ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਪੈਰਿਸ ਦੇ ਵਿੱਚ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੈਰਿਸ ਦੇ ਵਿੱਚ ਓਲੰਪਿਕ ਗੇਮਸ ਚੱਲ ਰਹੀਆਂ ਨੇਗੀਆਂ, ਤਾਂ ਮੈਂ ਵੀ ਅੱਜ ਮੈਚ ਦੇਖਣ ਆਇਆ ਹਾਕੀ ਦੇ। ਅੱਜ ਦੋ ਮੈਚ ਨੇ, ਪਹਿਲਾ ਮੈਚ ਹੈ ਆਇਰਲੈਂਡ ਤੇ ਆਸਟ੍ਰੇਲੀਆ ਦਾ ਤੇ ਦੂਸਰਾ ਮੈਚ ਹੈ ਜਿਹੜਾ ਉਹ ਹੈ ਇੰਡੀਆ ਤੇ ਅਰਜਨਟੀਨਾ ਦਾ। ਬਾਕੀ ਇਸ ਪੈਰਿਸ ਓਲੰਪਿਕ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਦਿਲਚਸਪ ਗੱਲਾਂ ਨੇ ਜਿਹੜੀਆਂ ਨਾਲ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤਾਂ ਆਜੋ ਦੇਖਦੇ ਹਾਂ ਪਹਿਲਾਂ ਸਟੇਡੀਅਮ ਦੇ ਵਿੱਚ ਕੀ ਮਾਹੌਲ ਹੈ। ਤਾਂ ਬਾਕੀ ਓਲੰਪਿਕਸ ਕਰਕੇ ਨਾ ਇੱਥੇ ਪਾਰਕਿੰਗ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ। ਵੈਸੇ ਵੀ ਵੱਡਾ ਸ਼ਹਿਰ ਹੈ ਪੈਰਿਸ, ਤਾਂ ਇੱਥੇ ਪਾਰਕਿੰਗ ਦਾ ਮਸਲਾ ਤੁਹਾਨੂੰ ਪਤਾ ਗੰਭੀਰ ਹੀ ਹੈਗਾ। ਤਾਂ ਅਸੀਂ ਵੀ ਲਗਭਗ 2.5 ਕਿਲੋਮੀਟਰ ਦੂਰ ਸਟੇਡੀਅਮ ਤੋਂ ਪਾਰਕ ਕੀਤੀ ਹੈਗੀ ਕਾਰ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਸਟੇਡੀਅਮ ਕੋਲ, ਜਿੱਥੇ ਅੱਜ ਹੋਣੇ ਹਾਕੀ ਦੇ ਮੈਚ। ਇਹਦੇ ਬਾਹਰ-ਬਾਹਰ ਦਾ ਦ੍ਰਿਸ਼ ਹੈ, ਹੁੰਮ ਹੁਮਾ ਕੇ ਲੋਕ ਪਹੁੰਚ ਰਹੇ ਨੇਗੇ ਤੇ ਨਾਲ ਆਪਾਂ ਵੀ। ਸਿਕਿਉਰਿਟੀ ਬਹੁਤ ਟਾਈਟ ਹੈ ਬਈ। ਇਸ ਵੇਲੇ ਬਈ ਪੈਰਿਸ ਦੀਆਂ ਗਲੀਆਂ 'ਚ 44 ਮੁਲਕਾਂ ਦੀ ਪੁਲਿਸ ਤੇ ਆਰਮੀ ਹੈਗੀ। ਤਾਂ ਫਰਾਂਸ ਨੇ 44 ਮੁਲਕਾਂ ਤੋਂ ਸੇਵਾਵਾਂ ਲੈਣ ਵਾਸਤੇ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਇੱਥੇ ਸਿਕਿਉਰਿਟੀ ਬੁਲਾਈ ਹੈਗੀ, ਤਾਂ ਜਿਹਦੇ 'ਚੋਂ ਆਪਣੇ ਇੰਡੀਅਨ ਆਰਮੀ ਦੇ ਜਵਾਨ ਵੀ ਇੱਥੇ ਤਾਇਨਾਤ ਨੇਗੇ। ਗਹਿਮਾ ਗਹਿਮੀ ਫੁੱਲ ਹੈ ਬਾਈ, ਤੇ ਵੱਖ-ਵੱਖ ਮੁਲਕਾਂ ਦੇ ਲੋਕ ਆਏ ਹੋਏ ਨੇ ਖੇਡਾਂ ਦੇਖਣ। ਤੁਸੀਂ ਦੇਖ ਹੀ ਸਕਦੇ ਹੋਗੇ ਮਾਹੌਲ। ਆਹ ਸਾਹਮਣੇ ਸਟੇਡੀਅਮ ਹੈ ਜਿੱਥੇ ਮੈਚ ਹੋਣਾ ਹੈ। ਇੱਥੇ ਬਈ ਆ ਟਾਈਮ ਪਾਸ ਕਰਨ ਨੂੰ ਇਹਨਾਂ ਨੇ ਮੈਚ ਦੇ ਵਿਚਾਲੇ ਜਿਹੜਾ ਸਮਾਂ ਹੁੰਦਾ, ਜਦੋਂ ਵਿਹਲੇ ਹੁੰਦੇ ਆ, ਟਾਈਮ ਪਾਸ ਕਰਨ ਨੂੰ ਆ ਪ੍ਰਬੰਧ ਕਰਿਆ ਹੋਇਆ। ਜਿਨ੍ਹਾਂ ਨੇ ਹਾਕੀ ਨਾਲ ਜ਼ੋਰ ਅਜਮਾਇਸ਼ ਕਰਨੀ ਹੈਗੀ, ਉਹ ਆ ਸਕਦਾ ਇੱਥੇ, ਤਾਂ ਬਿਲਕੁਲ ਫ੍ਰੀ ਹੈਗਾ। ਤਾਂ ਇੱਥੋਂ ਹਾਕੀਆਂ ਲੈ ਕੇ, ਗੇਂਦਾਂ ਵਾਧੂ ਨੇ। ਉਹ ਸਾਹਮਣੇ ਟਰਫ ਵਾਂਗੂ ਇਹਨਾਂ ਨੇ ਮੈਟ ਲਾਇਆ ਹੋਇਆ, ਪਰ ਟਰਫ ਨਹੀਂ ਹੈਗਾ। ਇੱਥੇ ਬਈ ਚੈਕਿੰਗ ਹੋਈ ਹੈ ਸਾਰੇ ਸਮਾਨ ਦੀ, ਬੈਗ ਦੀ, ਟਿਕਟਾਂ ਦੀ, ਤਾਂ ਇਸ ਤੋਂ ਬਾਅਦ ਸਟੇਡੀਅਮ 'ਚ ਐਂਟਰੀ ਹੈਗੀ।
ਉਹ ਵੀ ਦੋਸਤੋ, 10 ਮਿੰਟਾਂ 'ਚ ਹੋ ਜੂ ਮੈਚ ਸਟਾਰਟ ਤੇ ਖਿਡਾਰੀ ਸਾਰੇ ਵਾਰਮ ਅਪ ਹੋਈ ਜਾਂਦੇ ਨੇ। ਦਰਸ਼ਕ ਹੌਲੀ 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 ਪਹੁੰਚ ਰਹੇ ਨੇ। ਇਸ ਮੈਚ 'ਚ ਲਗਭਗ ਜ਼ਿਆਦਾ ਚਾਂਸ ਆਸਟ੍ਰੇਲੀਆ ਦੇ ਨੇ, ਕਿਉਂਕਿ ਸਭ ਨੂੰ ਪਤਾ ਹੈ ਵੀ ਆਸਟ੍ਰੇਲੀਆ ਬਹੁਤ ਸਟਰੋਂਗ ਟੀਮ ਹੈ ਹਾਕੀ 'ਚ। ਤੇ ਆਇਰਲੈਂਡ ਦੇਖੋ, ਪਰ ਕਈ ਵਾਰੀ ਵੱਡੇ ਫੇਰ ਬਦਲ ਵੀ ਹੋ ਜਾਂਦੇ ਹੁੰਦੇ ਨੇਗੇ। ਗੇਮ ਹੈਗੀ, ਕੁਝ ਵੀ ਹੋ ਸਕਦਾ। ਤਾਂ ਦੇਖਦੇ ਹਾਂ ਆਪਾਂ ਕੀ ਬਣਦਾ ਹੈਗਾ। ਪਰਲੇ ਪਾਸੇ ਆਸਟ੍ਰੇਲੀਅਨ ਖਿਡਾਰੀ ਨੇ ਪੀਲੀਆਂ ਜਰਸੀਆਂ ਦੇ ਵਿੱਚ, ਤੇ ਹਰੀਆਂ ਜਰਸੀਆਂ ਦੇ ਵਿੱਚ ਆਇਰਲੈਂਡ ਦੇ ਖਿਡਾਰੀ ਨੇ। ਮੈਚ ਰੈਫਰੀ ਪਹੁੰਚ ਗਏ ਜੀ। ਲਓ ਬਾਈ, ਆਸਟ੍ਰੇਲੀਆ ਨੂੰ ਮਿਲ ਗਿਆ ਕਾਰਨਰ। ਲਓ ਬਾਈ, ਕਾਰਨਰ ਨੇ ਤਾਂ ਕੰਮ ਕਰਿਆ ਨਹੀਂ, ਪਰ ਬਾਅਦ ਚੋਂ ਗੋਲ ਕਰ ਗਏ ਆਸਟ੍ਰੇਲੀਆ ਵਾਲੇ। ਮੌਕਾ ਮਿਲ ਗਿਆ ਇਹਨਾਂ ਨੂੰ। Penalty stroke for Australia. Score ਹੋ ਗਿਆ ਜੀ 2-1, ਆਸਟ੍ਰੇਲੀਆ 2, ਆਇਰਲੈਂਡ 1। ਲਓ ਬਈ, ਇਹ ਮੁਕਾਬਲਾ ਆਸਟ੍ਰੇਲੀਆ ਨੇ ਆਇਰਲੈਂਡ ਤੋਂ 2-1 ਨਾਲ ਜਿੱਤ ਲਿਆ। ਤੇ ਅੱਗੇ ਦੇਖਦੇ ਹਾਂ ਮੁਕਾਬਲਾ ਆਪਾਂ ਚੱਲ ਕੇ ਇੰਡੀਆ ਵਰਸਸ ਅਰਜਨਟੀਨਾ ਦਾ। 11:30 ਹੋ ਗਏ, 12:45 ਵਜੇ ਮੈਚ ਸ਼ੁਰੂ ਹੋਊਗਾ। ਤਾਂ ਤੁਰ ਫਿਰ ਕੇ ਮੇਲਾ ਦੇਖਦੇ ਹਾਂ ਬਾਕੀ ਆਪਾਂ।
ਹਾਂਜੀ ਦੋਸਤੋ, ਹੁਣ ਮੈਚ ਹੋਣਾ ਸ਼ੁਰੂ ਇੰਡੀਆ ਤੇ ਅਰਜਨਟੀਨਾ ਦਾ। ਇਸ ਓਲੰਪਿਕ ਦੀ ਸਭ ਤੋਂ ਚੰਗੀ ਗੱਲ ਇਹ ਹੈ ਵੀ ਫੀਮੇਲ ਐਥਲੀਟਸ ਦੀ ਜਿਹੜੀ ਪਰਸੈਂਟੇਜ ਹੈ, ਉਹ ਪਹਿਲੀ ਵਾਰ ਮੇਲ ਐਥਲੀਟਸ ਦੇ ਬਰਾਬਰ ਹੈ, ਮਤਲਬ 50-50% ਹੈ। ਇਸ ਤੋਂ ਪਹਿਲਾਂ ਜਿਹੜੀ ਮੇਲ ਪਰਸੈਂਟੇਜ ਹੁੰਦੀ ਹੈ ਮੇਲ ਐਥਲੀਟਸ ਦੀ, ਉਹ ਹਮੇਸ਼ਾ ਹੀ ਜ਼ਿਆਦਾ ਰਹੀ ਹੈਗੀ ਇਹ ਤੋਂ ਪਹਿਲਾਂ ਵਾਲੇ ਓਲੰਪਿਕਸ 'ਚ। ਦੁਪਹਿਰ ਦੇ 12:30 ਵੱਜ ਗਏ ਤੇ ਇੱਥੇ ਆਏ ਆ ਆਪਾਂ ਕੁਝ ਖਾਣ ਪੀਣ ਤੇ ਦੇਖਦੇ ਆ ਕੀ ਮਿਲਦਾ ਖਾਣ ਪੀਣ ਨੂੰ।
21,
ਸਿੰਘ ਹੀ ਸਿੰਘ ਗੂੰਜਦੇ ਆ ਬਈ।
And 34, Sukhdeep Singh. 4, Jarmanpreet Singh. 9, Gurjant Singh. 14, Lalit Upadhyay.
ਲਓ ਬਈ, 2.5 ਮਿੰਟ ਰਹਿ ਗਏ ਮੈਚ ਸ਼ੁਰੂ ਹੋਣ ਚ।
Rajkumar Pal.
ਲਓ ਵੀ ਮਿੱਤਰੋ, ਪਹਿਲਾ ਪੈਨਲਟੀ ਸਟ੍ਰੋਕ ਆ। ਲਓ ਵੀ ਮਿੱਤਰੋ, ਹਾਫ ਟਾਈਮ ਹੋ ਗਿਆ ਤੇ ਅਰਜਨਟੀਨਾ ਇੱਕ ਗੋਲ ਨਾਲ ਅੱਗੇ ਆ, ਇੰਡੀਆ 0, ਅਰਜਨਟੀਨਾ 1। ਤੇ ਗਰਮੀ ਬਹੁਤ ਜ਼ਿਆਦਾ ਹੈ ਬਈ, ਬੈਠਣਾ ਹੀ ਇੰਨਾ ਔਖਾ ਹੈ ਤੇ ਖੇਡਣਾ ਕਿੰਨਾ ਔਖਾ ਹੋਊਗਾ, ਹਨਾ? ਤੇ ਦੇਖਦੇ ਆ ਅਗਲੇ ਹਾਫ 'ਚ ਕੀ ਬਣਦਾ। ਅਰਜਨਟੀਨਾ ਦੇ ਵੀ ਬਹੁਤ ਸਪੋਰਟਰ ਨੇਗੇ ਤੇ ਇੰਡੀਆ ਦੇ ਵੀ ਬਹੁਤ ਸਪੋਰਟਰ ਨੇਗੇ। ਮਾਹੌਲ ਪੂਰਾ ਬਣਿਆ ਪਿਆ ਮੈਚ ਦੇ ਵਿੱਚ। ਇੰਡੀਆ ਤੋਂ ਬਈ ਇਸ ਵਾਰੀ 117 ਐਥਲੀਟ ਆਏ ਨੇ ਤੇ ਜਿਨ੍ਹਾਂ ਚੋਂ 40 ਵੂਮਨ ਨੇ, ਵੂਮਨ ਐਥਲੀਟ ਨੇ। ਤੇ ਅਰਜਨਟੀਨਾ ਨੇ ਲੀਡ ਬਣਾ ਰੱਖੀ ਹੈਗੀ ਇੱਕ ਗੋਲ ਦੇ ਨਾਲ ਤੇ ਇੰਡੀਆ ਨੂੰ ਖਾਸਾ ਸੰਘਰਸ਼ ਕਰਨਾ ਪਊਗਾ। ਬਹੁਤ ਸੋਹਣਾ ਖੇਡ ਰਹੇ ਅਰਜਨਟੀਨਾ ਦੇ ਖਿਡਾਰੀ, ਤਾਂ ਦੇਖਦੇ ਹਾਂ ਕੀ ਬਣਦਾ ਫਿਰ। ਇੰਡੀਆ!
India! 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 ਲਓ ਵੀ ਦੋਸਤੋ, ਇੰਡੀਆ ਤੇ ਅਰਜਨਟੀਨਾ ਦਾ ਮੈਚ ਬਹੁਤ ਹੀ ਫਸਵਾਂ ਮੁਕਾਬਲਾ ਸੀਗਾ। ਇਧਰ ਬਾਈ ਹੋਰ ਵੀ ਪੂਰੀ ਸਪੋਰਟ ਕਰ ਰਹੇ ਸੀਗੇ ਤੇ ਜਮਾ ਲਾਸਟ ਮਿੰਟ 'ਚ ਹਰਮਨਪ੍ਰੀਤ ਸਿੰਘ ਨੇ, ਸ਼ਾਇਦ ਹਰਮਨਪ੍ਰੀਤ ਸਿੰਘ, ਅਸੀਂ ਦੂਰ ਬੈਠੇ ਸੀ, ਦਿਸਿਆ ਨਹੀਂ। ਤੀਜੀ ਚੌਥੀ ਵਾਰ ਪੈਨਲਟੀ ਕਾਰਨਰ ਮਿਲਿਆ ਤੇ ਤੀਜੀ ਵਾਰ ਗੋਲ 'ਚ ਤਬਦੀਲ ਹੋ ਗਿਆ। ਜਮਾ ਲਾਸਟ ਮਿੰਟਾਂ 'ਚ ਇੱਕ ਗੋਲ ਹੋ ਗਿਆ ਤੇ ਮੈਚ ਬਰਾਬਰ ਹੋ ਗਿਆ। ਸਵਾਦ ਆ ਗਿਆ, ਗਲਾ ਬਹਿ ਗਿਆ ਬਈ ਚੀਕਾਂ ਮਾਰ ਮਾਰ ਕੇ, ਸਪੋਰਟ ਕਰਕੇ। ਜਮਾ ਲਾਸਟ ਮਿੰਟ ਦੇ ਵਿੱਚ ਹਰਮਨਪ੍ਰੀਤ ਸਿੰਘ ਨੇ ਗੋਲ ਕੀਤਾ। ਲਗਾਤਾਰ ਲਗਾਤਾਰ ਹੀ ਲਾਸਟ 2 ਮਿੰਟ ਜਿਹੜੇ ਰਹਿ ਗਏ ਸੀ, ਉਹਦੇ 'ਚ ਲਗਾਤਾਰ ਹੀ ਤਿੰਨ ਪੈਨਲਟੀ ਕੋਰਨਰ ਮਿਲੇ ਤੇ ਤੀਸਰੇ 'ਚ ਹਰਮਨਪ੍ਰੀਤ ਸਿੰਘ ਸਫਲ ਹੋ ਗਿਆ। ਇਹ ਤੋਂ ਪਹਿਲਾਂ ਵੀ ਮਿਲੇ ਸੀਗੇ, ਲਗਾਤਾਰ ਹੀ ਦੋ ਤਿੰਨ ਮਿਲੇ ਸੀਗੇ, ਮੇਰੇ ਯਾਦ ਨਹੀਂ ਪ੍ਰੋਪਰ, ਤੇ ਕੋਈ ਵੀ ਗੋਲ ਨਹੀਂ ਹੋਇਆ। ਪਰ ਅਰਜਨਟੀਨਾ ਦੇ ਪਲੇਅਰ ਬਹੁਤ ਸੋਹਣਾ ਖੇਡੇ ਬਈ, ਬਹੁਤ ਸੋਹਣਾ ਮੈਚ ਸੀ, ਫੁੱਲ ਪੈਸਾ ਵਸੂਲੀ, ਫੁੱਲ ਟਾਈਮ ਵਸੂਲੀ, ਸਵਾਦ ਆ ਗਿਆ। ਇਸ ਵਾਰੀ ਬਈ ਪਹਿਲੀ ਵਾਰ ਹੋਇਆ ਓਲੰਪਿਕ ਦੇ ਵਿੱਚ ਵੀ ਜਿਹੜੀ ਓਲੰਪਿਕ ਦੀ ਓਪਨਿੰਗ ਸੈਰੇਮਨੀ ਆ, ਉਹ ਸਟੇਡੀਅਮ ਤੋਂ ਬਾਹਰ ਹੋਈ ਹੈ। ਸੇਨ ਨਦੀ ਦੇ ਵਿੱਚ ਕਿਸ਼ਤੀਆਂ ਦੇ ਥਰੂ ਜਿਹੜਾ ਕਲਚਰ ਪ੍ਰੋਸੈਸ਼ਨ ਹੈਗਾ, ਉਹ ਹੋਇਆ ਹੈਗਾ। ਤਾਂ ਇਸ ਤੋਂ ਪਹਿਲਾਂ ਜਿੰਨੇ ਵੀ ਮਤਲਬ ਓਲੰਪਿਕ ਹੋਏ ਨੇ, ਉਹਨਾਂ ਦੀ ਸਾਰਿਆਂ ਦੀ ਓਪਨਿੰਗ ਸੈਰੇਮਨੀ ਸਟੇਡੀਅਮਾਂ 'ਚ ਹੁੰਦੀ ਹੈਗੀ, ਵੱਡੇ ਸਟੇਡੀਅਮ ਜਿਹੜੇ ਵੀ ਮੁਲਕ ਦੇ ਹੁੰਦੇ ਨੇਗੇ। ਬਾਕੀ ਸੇਨ ਨਦੀ ਨਾਲ ਕਾਫੀ ਵਿਵਾਦ ਜੁੜੇ ਹੋਏ ਨੇ ਕਿਉਂਕਿ ਪ੍ਰਦੂਸ਼ਿਤ ਸੀਗੀ ਇਹ, ਤਾਂ ਪ੍ਰਸ਼ਾਸਨ ਦਾਅਵਾ ਕਰਦਾ ਸੀ ਪੈਰਿਸ ਦਾ ਵੀ ਸਾਫ਼ ਕਰਤੀ, ਇਹ ਰੈਡੀ ਹੈ ਵਾਟਰ ਸਪੋਰਟਸ ਲਈ, ਜਿਹੜਾ ਕੁਝ ਹਿੱਸਾ ਵਾਟਰ ਸਪੋਰਟਸ ਦਾ ਉਹਦੇ ਵਾਸਤੇ। ਪਰ ਜਿੰਨੇ ਵੀ ਪੈਰੀਜ਼ੀਅਨ ਨੇ, ਪੈਰੀਜ਼ੀਅਨ ਪੈਰਿਸ ਦੇ ਰਹਿਣ ਵਾਲੇ ਲੋਕਾਂ ਨੂੰ ਕਿਹਾ ਜਾਂਦਾ, ਉਹਨਾਂ ਨੂੰ ਇਹ ਗੱਲ ਜ਼ਿਆਦਾ ਹਜ਼ਮ ਨਹੀਂ ਆਉਂਦੀ। ਬਾਕੀ ਹੁਣ ਉਹੀ ਦੱਸਣਗੇ ਖਿਡਾਰੀ ਜਿਹੜੇ ਆਪਣੀਆਂ ਖੇਡਾਂ ਦਾ ਜਲਵਾ ਸੈਨ ਨਦੀ 'ਚ ਦਿਖਾਉਣਗੇ, ਕਿਉਂਕਿ ਹਾਕੀ ਦੀਆਂ ਟਿਕਟਾਂ ਥੋੜ੍ਹੀਆਂ ਸਸਤੀਆਂ ਸੀ ਬਾਕੀ ਗੇਮਾਂ ਨਾਲੋਂ, ਤੇ ਦੂਸਰਾ ਸੀਗਾ ਕਿ ਜਗ੍ਹਾ ਅਵੇਲੇਬਲ ਸੀਗੀ ਇੱਥੇ, ਤਾਂ ਕਰਕੇ ਇੱਥੇ ਰਸ਼ ਬਹੁਤ ਸੀਗਾ। ਦੋ ਸਟੇਡੀਅਮ ਸੀ। ਜਿਹੜਾ ਸਟੇਡੀਅਮ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਥੇ ਮੈਨ ਹਾਕੀ ਮੈਚ ਹੋਏ ਨੇਗੇ, ਤਾਂ ਇੱਕ ਉਹ ਪਿਛਲੇ ਪਾਸੇ ਸਟੇਡੀਅਮ ਤੁਸੀਂ ਜਿਹੜਾ ਦੇਖ ਰਹੇ ਹੋਗੇ, ਉੱਥੇ ਵੂਮੈਨ ਹਾਕੀ ਮੈਚ ਹੋਏ ਨੇਗੇ। ਇਹ ਬਈ ਪੈਰਿਸ ਓਲੰਪਿਕ 2024 ਦੀ ਅਫੀਸ਼ੀਅਲ ਬੁਟੀਕ ਹੈ। ਬੁਟੀਕ ਮਤਲਬ ਸ਼ਾਪ, ਜਿੱਥੋਂ ਆਪਾਂ ਪੈਰਿਸ ਓਲੰਪਿਕ ਨਾਲ ਸੰਬੰਧਿਤ ਕਿਸੇ ਵੀ ਕਿਸਮ ਦੀ ਕੋਈ ਚੀਜ਼ ਲੈ ਸਕਦੇ ਹਾਂ ਜਿਹੜੀ ਵੀ ਇਹਨਾਂ ਕੋਲ ਅਵੇਲੇਬਲ ਹੈ, ਜਿਵੇਂ ਕੋਈ ਟੀ-ਸ਼ਰਟ ਵਗੈਰਾ। ਤੇ ਜਿਹੜਾ ਇਹਨਾਂ ਦਾ ਵੱਡਾ ਸਟੋਰ ਹੈਗਾ, ਉਹ ਇੱਧਰਲੇ ਪਾਸੇ ਲੱਗਿਆ ਹੋਇਆ, ਉਹ ਚਿੱਟੇ ਰੰਗ ਦਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਤੇ ਇੱਥੇ ਜਦੋਂ ਕੋਈ ਕੰਸਰਟ ਹੁੰਦਾ ਹੈ ਜਾਂ ਫੈਸਟੀਵਲ ਹੁੰਦਾ ਹੈਗਾ, ਤਾਂ ਉਹਦੇ ਨਾਲ ਸੰਬੰਧਿਤ ਇੱਕ ਬੁਟੀਕ ਲੱਗਦੀ ਹੈਗੀ, ਤਾਂ ਕਿ ਆਪਾਂ ਉਸ ਫੈਸਟੀਵਲ ਕੰਸਰਟ ਨਾਲ ਸੰਬੰਧਿਤ ਕਿਸੇ ਵੀ ਕਿਸਮ ਦੀ ਕੋਈ ਚੀਜ਼ ਲੈ ਸਕੀਏ ਇੱਕ ਮੈਮਰੀ ਦੇ ਵਜੋਂ।
ਦੋਸਤੋ, ਧੁੱਪ 'ਚ ਮੈਚ ਦੇਖ ਕੇ, ਧੁੱਪ 'ਚ ਘੁੰਮ ਫਿਰ ਕੇ ਰੰਗ ਜਮਾਂ ਹੀ ਬ੍ਰੌਂਜ਼ ਮੈਡਲ ਵਰਗਾ ਹੋ ਗਿਆ। ਤੇ ਬ੍ਰੌਂਜ਼ ਮੈਡਲ ਤੋਂ ਤੁਹਾਨੂੰ ਗੱਲ ਦੱਸਾਂ, ਵੈਸੇ ਤਾਂ ਓਲੰਪਿਕ ਦੇ ਜਿਹੜੇ ਮੈਡਲ ਨੇ, ਗੋਲਡ, ਸਿਲਵਰ, ਬ੍ਰੌਂਜ਼, ਇਹਨਾਂ ਨੂੰ ਪਾਉਣ ਵਾਸਤੇ ਸਾਲਾਂ ਬੱਧੀ ਮਿਹਨਤ ਲੱਗਦੀ ਹੈਗੀ। ਕਈ ਵਾਰੀ ਉਮਰਾਂ ਹੀ ਲੰਘ ਜਾਂਦੀਆਂ ਨੇ ਹਨਾ ਇਹ ਮੈਡਲ ਪਾਉਣ ਵਾਸਤੇ। ਪਰ ਜਿਹੜਾ ਬ੍ਰੌਂਜ਼ ਮੈਡਲ ਹੈ, ਜੇ ਯੂਰੋਆਂ 'ਚ ਉਹਦੀ ਗੱਲ ਕਰੀਏ ਤਾਂ ਉਹਦੀ ਕੀਮਤ ਇੱਕ ਮੈਟਰੋ ਦੀ ਟਿਕਟ ਨਾਲੋਂ ਵੀ ਘੱਟ ਹੈ, ਪੈਰਿਸ ਦੀ ਜਿਹੜੀ ਮੈਟਰੋ ਉਹਦੀ ਟਿਕਟ ਨਾਲੋਂ ਵੀ ਘੱਟ ਹੈ। ਤਾਂ ਉੱਥੇ ਯਾਰ ਸਟੇਡੀਅਮ 'ਚ ਨਾ ਇੱਕ ਵਲੰਟੀਅਰ ਸੀਗੀ, ਉਹਨੇ ਨਾਲ ਵੈਸੇ ਹੀ ਗੱਲਾਂ ਬਾਤਾਂ ਮਾਰਨ ਲੱਗ ਗਏ। ਉਹਨੇ ਮੈਨੂੰ ਦੱਸਿਆ, ਕਹਿੰਦੀ ਕ੍ਰਿਕਟ ਲਾਈਕ ਕਰਦੇ ਹੋ? ਮੈਂ ਕਿਹਾ ਹਾਂ। ਰਾਹੁਲ ਦਰਾਵੜ ਨੂੰ ਜਾਣਦੇ ਹੋ? ਮੈਂ ਕਿਹਾ ਹਾਂ। ਕਹਿੰਦੀ ਉਹ ਹੁਣੇ ਆ ਕੇ ਗਿਆ। ਤਾਂ ਮੈਨੂੰ ਥੋੜ੍ਹਾ ਜਿਹਾ ਅਫਸੋਸ ਹੋਇਆ ਕਿਉਂਕਿ ਬੰਦਾ ਯਾਰ ਬਹੁਤ ਘੈਂਟ ਲੱਗਦਾ ਮੈਨੂੰ ਰਾਹੁਲ ਦਰਾਵੜ, ਬਹੁਤ ਬਹੁਤ ਹੀ ਨਾਈਸ ਪਰਸਨੈਲਿਟੀ ਹੈ, ਸਾਰਿਆਂ ਨੂੰ ਹੀ ਪਤਾ ਆਪਾਂ ਨੂੰ। ਤਾਂ ਮੌਕਾ ਖੁੰਝ ਗਿਆ। ਦਿਲ ਤਾਂ ਕਰਦਾ ਸੀਗਾ ਵੀ ਸਟੇਡੀਅਮ ਦਾ ਇੱਕ ਗੇੜਾ ਲਾ ਦਈਏ ਮੇਲੇ ਵਾਂਗੂ, ਪਰ ਗਰਮੀ ਹੈ, ਖਾਸੀ ਗਰਮੀ ਹੈ, ਫੇਰ ਕਦੇ ਸਹੀ, ਹਨਾ। ਸੈਲਿਨ ਡੀਓ ਦੇ ਗਾਉਣ ਵਾਸਤੇ ਬਾਈ ਆਫਲ ਟਾਵਰ ਦੀ ਜਿਹੜੀ ਪਹਿਲੀ ਸਟੇਜ ਹੈ, ਉਹ ਐਜ਼ ਏ ਸਟੇਜ ਤਿਆਰ ਕੀਤੀ ਗਈ ਸੀ। ਸੈਲਿਨ ਡੀਓ 4 ਸਾਲ ਪਹਿਲਾਂ ਕਿਸੇ ਬਿਮਾਰੀ ਦੀ ਸ਼ਿਕਾਰ ਹੋ ਗਈ ਸੀਗੀ, ਤਾਂ ਉਹਨੇ ਜਿੰਨੇ ਵੀ ਆਪਦੇ ਲਾਈਵ ਸ਼ੋਅ ਸੀਗੇ ਉਹ ਸਾਰੇ ਰੱਦ ਕਰਤੇ ਸੀਗੇ ਤੇ 4 ਸਾਲਾਂ ਬਾਅਦ ਉਹਨੇ ਪੈਰਿਸ ਓਲੰਪਿਕ ਦੀ ਓਪਨਿੰਗ ਸੈਰੇਮਨੀ 'ਚ ਗਾਇਆ। ਤਾਂ ਜਿੰਨੇ ਵੀ ਵਰਲਡ ਵਾਈਡ ਉਹਦੇ ਫੈਨ ਨੇਗੇ, ਕਿਉਂਕਿ ਬੇਸਿਕਲੀ ਉਹ ਕੈਨੇਡੀਅਨ ਹੈਗੀ ਤੇ ਕਿਊਬਿਕ ਦੀ ਹੈ, ਫਰੈਂਚ ਹੈਗੀ, ਤਾਂ ਜਿੰਨੇ ਵੀ ਉਹਦੇ ਫੈਨ ਨੇਗੇ ਸਾਰਿਆਂ 'ਚ ਭਾਵੁਕਤਾ ਦਾ ਮਾਹੌਲ ਸੀਗਾ। ਤਾਂ ਓਲੰਪਿਕਸ ਦੇ ਨਾਲ ਨਾਲ ਜਿਹੜੀ ਸੈਲਿਨ ਡੀਓ ਹੈਗੀ ਉਹ ਵੀ ਚਰਚਾ ਦਾ ਮੁੱਖ ਵਿਸ਼ਾ ਰਹੀ ਹੈਗੀ। ਪੈਰਿਸ ਓਲੰਪਿਕ ਦਾ ਬਾਈ ਜਿਹੜਾ ਖਰਚਾ ਹੈਗਾ ਉਹ ਦੇਖਿਆ ਸੀਗਾ ਮੈਂ, ਉਹ ਲਗਭਗ ਲਗਭਗ 8.9 ਬਿਲੀਅਨ US dollar ਹੈਗਾ। ਤਾਂ ਰੁਪਈਆਂ 'ਚ ਤਾਂ ਯਾਰ ਮੈਨੂੰ ਪਤਾ ਨਹੀਂ ਕਿੰਨਾ ਕੁ ਹੋਊਗਾ, ਹਿਸਾਬ ਕਿਤਾਬ ਜਿਹਾ ਲਾ ਲਿਓ ਆਪ ਹੀ। ਪਿਆਸ ਲੱਗੀ ਹੋਈ ਹੈ ਬਈ ਬਹੁਤ, ਤਾਂ ਇਹਨਾਂ ਦਾ ਤਾਂ ਪਤਾ ਨਹੀਂ ਆਪਾਂ ਨੂੰ ਕੀ ਹਿਸਾਬ ਕਿਤਾਬ ਹੈ, ਪਰ ਇੱਧਰ ਜੂਸ ਜ਼ਰੂਰ ਮਿਲ ਜੂ ਆਪਾਂ ਨੂੰ, ਔਰੇਂਜ ਜੂਸ, ਕਿੰਨੂਆਂ ਦਾ ਜੂਸ। ਗਰਮੀ ਵੀ ਬਹੁਤ ਹੈਗੀ, ਗਲਾ ਬਹਿ ਗਿਆ ਯਾਰ ਅੱਜ ਤਾਂ ਕੂਕਾਂ ਮਾਰ ਮਾਰ ਕੇ। ਆ ਬਈ ਜੂਸ ਦੀ ਬੋਤਲ 10 ਯੂਰੋ ਦੀ ਦਿੱਤੀ ਹੈ, ਇੰਡੀਆ ਦਾ 1000 ਰੁਪਈਆ ਬਣ ਗਿਆ। ਆਪਣੀ ਜਿਹੜੀ ਖਾਰੇ ਵਾਲੀ ਬੋਤਲ ਹੁੰਦੀ ਹੈਗੀ 20 ਰੁਪਈਆ ਵਾਲੀ, ਉਹ ਤੋਂ ਵੀ ਘੱਟ ਜੂਸ ਹੈ, ਪਰ ਚਲੋ ਹੈ ਤਾਂ ਓਰੀਜਨਲ।
ਪਹਿਲਾਂ ਤਾਂ ਸਲਾਹ ਸੀਗੀ ਇੱਥੇ ਰਹਿਣ ਦੀ ਤੇ ਕੱਲ੍ਹ ਦੀਆਂ ਵੀ ਗੇਮਾਂ ਦੇਖਣ ਦੀ, ਪਰ ਕੋਈ ਜ਼ਰੂਰੀ ਕੰਮ ਸਾਨੂੰ ਪੈ ਗਿਆ। ਹੁਣ 3 ਵਜੇ ਨੇ ਤਾਂ ਅਸੀਂ ਵਾਪਸ ਜਾ ਰਹੇ ਹਾਂਗੇ। 500 ਕਿਲੋਮੀਟਰ ਥੱਕੇ ਬਹੁਤ ਪਏ ਆਂਗੇ ਤੇ ਸਾਰਾ ਪਲਾਨ ਹੈ ਜਿਹੜਾ ਉਹ ਲੜਖੜਾ ਗਿਆ ਬਈ। ਤਾਂ ਕੋਈ ਗੱਲ ਨਹੀਂ, ਫੇਰ ਸਹੀ, ਦੇਖਦੇ ਹਾਂ ਜੇ ਅਗਲੇ ਵੀਕਐਂਡ ਤੇ ਹੋਇਆ ਫ੍ਰੀ, ਮਤਲਬ ਮਾਹੌਲ ਬਣਿਆ ਤਾਂ ਜ਼ਰੂਰ ਆਵਾਂਗੇ ਅਸੀਂ ਫੇਰ, ਟਿਕਟਾਂ ਟੂਕਟਾਂ ਦੇਖਦੇ ਆਂਗੇ। ਪਰ ਜਿਉਂ-ਜਿਉਂ ਓਲੰਪਿਕ ਆਪਦੇ ਸਿਖਰ ਵੱਲ ਵਧ ਰਿਹਾ, ਟਿਕਟਾਂ ਵੀ ਮਹਿੰਗੀਆਂ ਨੇਗੀਆਂ, ਸੈਮੀ ਫਾਈਨਲ, ਕੁਆਟਰ ਫਾਈਨਲ, ਹਨਾ, ਫਾਈਨਲ। ਤਾਂ ਲੱਕੀਲੀ ਆਪਾਂ ਨੂੰ ਹਾਕੀ ਦੀਆਂ ਟਿਕਟਾਂ ਵਧੀਆ ਰੇਟ ਤੇ ਮਿਲ ਗਈਆਂ ਤੇ ਟਾਈਮ ਤੇ ਮਿਲ ਗਈਆਂ। ਜੇ ਥੋੜ੍ਹਾ ਬਹੁਤਾ ਹੋਰ ਲੇਟ ਹੋ ਜਾਂਦੇ, ਮਨ ਕਰੇ ਨਾ ਮਿਲਦੀਆਂ, ਜੇ ਮਿਲਦੀਆਂ ਤਾਂ ਮਹਿੰਗੀਆਂ ਮਿਲਦੀਆਂ, ਹਨਾ।